ਮੈਂ ਤੇ ਪਹਿਲਾਂ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮਨਾ ਕਰਤਾ। ਮੈਂ ਫਿਰ ਗੁਰਦਾਸਪੁਰ ਗਈ ਤੇ ਗੁਰਦਾਸਪੁਰ ਵਾਲੇ ਓਕੇ ਆ, ਤੁਸੀਂ ਆਪਣੇ ਬੈਂਕ ਨਾਲ ਗੱਲ ਕਰ ਲਓ ਜਾ ਕੇ। ਇੱਥੇ ਆਏ ਤੇ ਇਹਨਾਂ ਨੇ ਆਖਿਆ ਵੀ ਨਹੀਂ, ਅਸੀਂ ਨੀ ਇਹ ਕੰਮ ਕਰ ਸਕਦੇ। ਮੈਨੂੰ ਕੁਛ ਨਹੀਂ ਦੱਸਿਆ ਤੇ ਇੱਕ ਪਰਸ ਮੈਂ ਆਪਣੇ ਵੱਡੇ ਮੁੰਡੇ ਨੂੰ ਲੈ ਕੇ ਆਈ ਹਾਂ ਤੇ ਉਹ ਆਣ- ਇਹਨੇ ਫਿਰ ਪੁੱਛਿਆ ਉਹਨਾਂ ਕਿ ਤੁਹਾਡੀ ਮਾਂ ਮਰ ਚੁੱਕੀ ਜੇ ਚਾਰ ਸਾਲ ਹੋ ਗਏ। ਫਿਰ ਸਾਨੂੰ ਭਾਜੜਾਂ ਪੈ ਗਈਆਂ ਵੀ ਅਸੀਂ ਕਿੱਧਰ ਜਾਈਏ ਹੁਣ, ਅਸੀਂ ਅਸੀਂ ਤਾਂ ਕਿਤੇ ਵੀ ਨਹੀਂ ਜਾ ਸਕਦੇ। ਦੱਸ
ਲਾ ਲਓ ਨਾ ਤੁਸੀਂ।
ਨਾ, ਇਹ ਕਿੱਥੋਂ ਦੇਣਾ?
ਹੁਣ ਕੀ ਕਹਿੰਦੇ
ਹੁਣ ਮੈਂ ਮੈਨੂੰ ਹੁਣ ਖਾਤ ਮੈਨੂੰ ਖਾਤਾ ਖੋ ਖੋਲ ਦੇ ਖੈਰੇ, ਮੇਰੇ ਪੈਨਸ਼ਨ ਬਸ ਸਰਕਾਰ ਮੈਨੂੰ ਦੇ ਦੇ ਮੈਨੂੰ।
ਤੁਸੀਂ ਮਾਤਾ ਨੂੰ ਫਿਰ ਨੀਂਦ ਆ ਗਈ ਰਾਤੀ ਪਚਾਸੀ ਹਜ਼ਾਰ ਦੀ?
ਨਾ, ਮੈਨੂੰ ਨੀ ਨੀਂਦ ਆਉਂਦੀ। ਮੈਂ ਤਾਂ ਰੋਜ਼ ਸਾਢੇ ਤਿੰਨ ਤਿੰਨ ਵਜੇ ਮੈਂ ਤਾਂ ਉੱਠ ਕੇ ਤੁਰੀ ਫਿਰਦੀ ਸਦਾਈਆਂ ਵਾਂਗੂ ਵੀ ਇਹ ਕੀ ਕਾਰਨ ਹੋ ਗਿਆ ਵਾ, ਕੀ ਕਿੰਨੇ ਇਹ ਕੰਮ ਕਰਤਾ ਤੇ ਕਿੰਨੇ ਇਹਨੇ ਮਰਿਆ ਤਾਂ ਇਹਦੇ ਇਹਦੇ ਸਰਟੀਫਿਕੇਟ ਪਹੁੰਚਾਤਾ। ਤੇ।